ਤੇ hello guys, welcome to back in my another vlog. ਤੇ ਅੱਜ ਦਾ ਵਲੋਗ ਬਹੁਤ ਹੀ ਖਾਸ ਆ ਮੇਰੇ ਲਈ, ਕਿਉਂਕਿ ਮੈਂ ਹਮੇਸ਼ਾ ਵਲੋਗ ਤਾਂ ਬਹੁਤ ਸਾਰੇ ਬਣਾਏ ਆ, ਬਟ ਕਦੀ ਵੀ ਆਪਣਾ ਹੋਮ ਟੂਰ ਨਹੀਂ ਕੀਤਾ। ਤੇ ਸੋਚ ਰਹੀ ਸੀ ਅੱਜ ਮੈਂ ਆਪਣਾ ਹੋਮ ਟੂਰ ਕਰਾਂ, ਕਿਉਂਕਿ ਘਰੇ ਫਿਰ ਤੁਹਾਨੂੰ ਪਤਾ ਹੀ ਆ ਕਿ ਵਲੋਗਿੰਗ 'ਚ ਕੀ ਕੀ ਵਿਖਾਈਏ, ਸਮਝ ਨਹੀਂ ਆਉਂਦੀ, ਕਿਉਂਕਿ ਵਲੋਗ ਹੁਣ ਕੀ ਬਣਾਈਏ ਇਹੀ ਨਹੀਂ ਸਮਝ ਆਉਂਦੀ। ਤੇ ਅੱਜ ਅਸੀਂ ਫਿਰ ਮੈਂ ਸੋਚਿਆ ਕਿ ਮੈਂ ਇਕੱਲੀ ਸੀ ਘਰ, ਚਲੋ ਫਿਰ ਅਸੀਂ ਕਰਦੇ ਹਾਂ ਹੋਮ ਟੂਰ। ਤੇ ਮੈਂ ਤੁਹਾਨੂੰ ਦਿਖਾਵਾਂਗੀ ਅੱਜ ਆਪਣਾ ਘਰ, ਛੋਟਾ ਜਿਹਾ ਪਿਆਰਾ ਜਿਹਾ ਘਰ। ਤੇ ਤੇ ਕਈ ਲੋਕਾਂ ਦੇ ਵਹਿਮ ਥੋੜ੍ਹੇ ਜਿਹੇ ਦੂਰ ਕਰਨੇ ਸੀ ਮੈਂ, ਤੇ ਉਹ ਕਰਦੇ ਆ। ਤੇ ਚਲੋ ਕਰਦੇ ਆ ਆਪਣਾ ਹੋਮ ਟੂਰ। I hope ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਪਸੰਦ ਆਊਗਾ।
ਤੇ ਇਹ ਆ ਸਾਡਾ ਸਟਾਰਟਿੰਗ, ਤੇ ਲਿਖਾਇਆ ਹੋਇਆ ਮੇਰਾ ਬ੍ਰਦਰ ਦਾ, ਡੈਡੀ ਦਾ ਨਾਮ। ਸੋ ਜ਼ਿਆਦਾਤਰ ਕੁੜੀਆਂ ਦੇ ਨਾਮ ਤੋਂ ਘਰ ਨਹੀਂ ਹੁੰਦਾ, ਇਹ ਪਹਿਲਾ ਘਰ ਆ ਜਿੱਥੇ ਮੇਰਾ ਨਾਮ ਲਿਖਾਇਆ ਹੋਇਆ ਕਿ ਇਹ Nikita Sharma ਦਾ ਘਰ ਆ। ਸੋ ਬੜੀ ਪ੍ਰਾਊਡ ਵਾਲੀ ਗੱਲ ਆ ਮੇਰੇ ਲਈ। ਤੇ ਜਦੋਂ
ਕਰਕੇ ਫੋਨ ਮੈਂ ਖੁਦ ਫੜਿਆ ਹੋਇਆ। ਇਹ ਆ ਸਾਡੇ ਬਾਥਰੂਮ, ਤੇ ਇੱਥੋਂ ਤੁਹਾਨੂੰ ਦਿਖਾਉਂਦੇ ਆ। ਇਹ ਤਾਂ ਤੁਹਾਨੂੰ ਪਤਾ ਹੀ ਹੈ, ਇੱਥੋਂ ਅਸੀਂ ਐਂਟਰ ਕੀਤਾ, ਇਹ ਦਰਵਾਜ਼ਾ ਹੀ ਬੰਦ ਆ। ਤੇ ਆਪਾਂ ਰੱਖੀ ਹੋਈ ਹੈ ਇੱਕ ਗਾਈ, ਤੇ ਇਹਦੇ ਵਿੱਚ ਆ ਉਹਦੀ ਫੀਡ ਜਿਹੜੀ ਗਾਈਆਂ ਨੂੰ ਖਵਾਈ ਦੀ ਆ। ਤੇ ਇਹ ਹੈ ਸਾਡਾ ਐਂਟਰ ਦਰਵਾਜ਼ਾ, ਦੋ ਸਾਹਮਣੇ ਕਮਰੇ ਆ ਤੇ ਸਾਡੀ ਮੰਮੀ ਆ। ਤੇ ਇਹ ਆ ਸਾਡੀ ਕਿਚਨ, ਵੇਖ ਲਓ ਗਾਇਸ, ਛੋਟੀ ਮੋਟੀ ਸੋਹਣੀ ਜੀ ਕਿਚਨ। ਹਜੇ ਬੜਾ ਕੰਮ ਹੋਣ ਵਾਲਾ ਸਾਡੀ ਕਿਚਨ ਦਾ। ਮੰਮੀ ਬਣਾ ਰਹੇ ਪਏ ਆ ਚਾਹ, ਆਪਾਂ ਖ- ਬਣਾਉਣ ਲੱਗੇ ਆ ਸ਼ਲਗਮ। ਤੇ ਇਹ ਸਾਡੀ ਜਿਹੜੀ ਫਰਿੱਜ ਲੱਗੀ ਹੋਈ ਆ, ਇਹ ਫਿਲਹਾਲ ਤਾਂ ਖਰਾਬ ਆ, ਤੇ ਜਿਹੜੀ ਦੂਸਰੀ ਚੱਲਦੀ ਫਰਿੱਜ ਉਹ ਆਪਾਂ ਅੰਦਰ ਲਗਾਈ ਹੋਈ ਆ, ਕਿਉਂਕਿ ਜਿਹੜੀ ਸਾਡੀ ਦੂਜੀ ਫਰਿੱਜ ਆ ਉਹ ਅੰਦਰ ਲਗਾਈ ਹੋਈ ਆ ਤੇ ਇਹ ਵਾਲੀ ਬਾਹਰ ਲਗਾਈ ਹੋਈ ਆ, ਕਿਉਂਕਿ ਇਹਨਾਂ ਹਜੇ ਸਾਡੇ ਕਿਉਂਕਿ ਹਜੇ ਸਾਡੇ ਨਾ ਵੈਡਿੰਗ ਨਹੀਂ ਹੋਈ ਹੈਗੀ। ਤੇ ਜਦੋਂ ਵੈਡਿੰਗ ਹੋਵੇਗੀ ਨਾ, ਤੇ ਉਦੋਂ ਆਪਾਂ ਸਭ ਕੁਝ ਵਧੀਆ ਤਰੀਕੇ ਨਾਲ ਲਗਾਵਾਂਗੇ। ਤੇ ਫਿਲਹਾਲ ਤੇ ਹਜੇ ਇਹ ਸਾਡੀ ਛੋਟੀ ਜਿਹੀ ਰਸੋਈ ਆ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ। ਤੇ ਹਜੇ ਤੇ ਵਧੀਆ ਲਾਈਟ ਵਗੈਰਾ ਵੀ ਨਹੀਂ ਲੱਗੀ ਹੈਗੀ, ਛੱਤ ਵਾਲਾ ਪੱਖਾ ਵੀ ਨਹੀਂ ਲੱਗਾ। ਕਿਆ ਆ ਆਟਾ ਵਗੈਰਾ, ਇੱਥੇ ਵੀ ਹਜੇ ਬਾਕਸ ਵਗੈਰਾ ਬੰਨੇ ਆ। ਤੇ ਇਹ ਸਾਡਾ ਭਾਂਡੇ ਰੱਖਣ ਵਾਲਾ ਆ, ਤੇ ਉਹ ਵੀ ਹਜੇ ਪੱਖਾ ਲੱਗਣਾ ਵਾ, ਤੇ ਉਹ ਪੱਖਾ ਜਿਹੜਾ ਵਾ। ਤੇ ਆ ਹੈ ਸਾਡੀ ਮੰਮੀ ਦਾ ਰੂਮ। ਤੇ ਬੱਤੀ ਜਗਾਣੀ ਮੈਂ ਭੁੱਲ ਜਾਂਦੀ ਹਾਂ, ਮੰਮੀ ਸਪੈਸ਼ਲ ਆ ਕੇ ਬੱਤੀ ਜਗਾ ਕੇ ਜਾਂਦੇ ਆ ਹਰ ਰੂਮ ਦੀ। ਤੇ ਆਪਾਂ ਗਏ ਸੀ ਲੋਹੜੀ ਵੰਡਣ, ਸਾਡੇ ਗਵਾਂਢੀ ਜਿੱਥੇ ਹੁਣੇ ਵਿਆਹ ਹੋਇਆ ਸੀ, ਹੋਇਆ ਸੀ ਵਿਆਹ, ਤੇ ਆਪਾਂ ਗਏ ਸੀ ਲੋਹੜੀ ਵੰਡਣ, ਤੇ ਉਹ ਲੈ ਕੇ ਆਏ ਸੀ ਤੇ ਖਾਂਦੀ ਪਈ ਸੀ, ਤੇ ਉਹ ਇੱਥੇ ਰਹਿਣ ਦਿੱਤੀ। ਤੇ ਸਾਡਾ ਹੀਟਰ ਆਪਾਂ ਸੇਕਦੇ ਆ, ਤੇ ਆ ਮੰਮੀ ਨੇ ਥੱਲੇ ਸੁੱਟ ਦਿੱਤਾ ਸੀ, ਤੇ ਉਹਦੇ ਕਰਕੇ ਇਹ ਗਿਆ ਵਾ ਟੁੱਟ। ਤੇ ਹੁਣ ਇਹਨੂੰ ਨਾ ਬੰਨੀ ਹੋਇਆ ਆ, ਉੱਨ ਦਾ ਬਣਾ ਕੇ ਮੰਮੀ ਨੇ ਇੱਦਾਂ ਕਰਕੇ ਬੰਨ੍ਹ ਦਿੱਤਾ ਵਾ। ਤੇ ਇਹ ਲਗਾਇਆ ਸੀ ਆਪਾਂ ਵਾਲਪੇਪਰ, ਖੁਦ ਹੀ ਲਗਾਇਆ ਸੀ, ਤੇ ਇੰਨਾ ਕਿਉਂਕਿ ਬੈਟਰ ਐਕਸਪੀਰੀਅੰਸ ਨਹੀਂ ਹੈਗਾ ਵਾਲਪੇਪਰ ਲਗਾਉਣ ਦਾ, ਤੇ ਗੌਰਵ ਨੇ ਤੇ ਪਾਪਾ ਨੇ ਲਗਾਇਆ ਸੀ, ਕਿਉਂਕਿ ਇਹ ਥੋੜ੍ਹਾ ਜਿਹਾ ਬਚਿਆ ਸੀ ਤੇ ਆਪਾਂ ਇਹ ਰੂਮ 'ਚ ਲਗਾ ਦਿੱਤਾ ਸੀ।
ਤੇ ਦੇਖੋ, ਹਜੇ ਹਾਫ ਇੱਧਰ ਲੱਗਣ ਵਾਲਾ ਆ। ਤੇ ਇਹ ਮੈਂ ਲੈ ਕੇ ਆਈ ਸੀ ਪੰਡੋਰੀ ਤੋਂ ਵਿਸਾਖੀ ਦੇ ਮੇਲੇ 'ਚ। ਤੇ ਸਾਡੀਆਂ ਚਾਬੀਆਂ ਜਿਹੜੀਆਂ ਜਲਦੀ ਗਵਾਚ ਜਾਂਦੀਆਂ ਨੇ। ਤੇ ਇੱਥੇ ਲਗਾਈ ਹੋਈ ਹੈ ਮੰਮੀ ਦੀ ਪੇਟੀ, ਕਿਉਂਕਿ ਸਾਡੇ ਜਗ੍ਹਾ ਨਹੀਂ ਹੈਗੀ। ਆਪਾਂ ਨਾ ਸਟੋਰ ਬਣਾਇਆ ਸੀ ਤੇ ਉਹ ਛੋਟਾ ਸੀ ਤੇ ਉੱਥੇ ਆਂਦੀ ਨਹੀਂ ਹੈਗੀ ਇਹ। ਇੱਥੇ ਮੰਮੀ ਨੇ ਟਰੰਕ ਰੱਖਿਆ ਹੋਇਆ ਵਾ। ਉਹ ਆ ਸਾਡੀ ਫਰਿੱਜ, ਇਹ ਚੱਲਦੀ ਆ। ਤੇ ਉੱਪਰ ਟੀਵੀ ਆ, ਟੀਵੀ ਸਾਡਾ ਖਰਾਬ ਆ ਤੇ ਆਪਾਂ ਹੁਣ ਇਹਨੂੰ ਚਲਾਉਂਦੇ ਨਹੀਂ ਹੈਗੇ। ਤੇ ਫਰਿੱਜ ਆਪਾਂ ਅੰਦਰ ਲਗਾਈ ਹੋਈ ਹੈ। ਤੇ ਤੁਹਾਨੂੰ ਦਿਖਾਨੀ ਆ ਸਾਡਾ ਡਰਾਇੰਗ ਰੂਮ। ਤੇ ਇਹ ਲੱਗੇ ਹੋਏ ਆ ਸਾਡੇ ਸੋਫੇ, ਸਾਡੇ ਕਾਨਾ ਜੀ ਤੇ ਸਾਡਾ ਸਿੱਧੂ ਮੂਸੇ ਵਾਲਾ ਬਾਈ। ਮੈਂ ਸਪੈਸ਼ਲ ਇਹ ਰੂਮ 'ਚ ਫੋਟੋ ਲਗਾਈ ਹੋਈ ਆ। ਮੇਰੀ ਫੇਵਰਟ ਫੋਟੋ ਆ ਜਿਹੜੀ ਮੈਂ ਮਾਨਸਾ ਤੋਂ ਲੈ ਕੇ ਆਈ ਸੀ ਆਹ ਵਾਲੀ ਫੋਟੋ। ਤੇ ਆਹ ਵਾਲੇ ਜਿਹੜੇ ਪਰਿੰਦੇ ਆ, ਇਹ ਮੈਂ ਕੀਤੇ ਸੀ ਮੀਸ਼ੋ ਤੋਂ ਆਨਲਾਈਨ ਆਰਡਰ। ਤੇ ਉਹ ਵਾਲੀ ਫੋਟੋ ਜਿਹੜੀ ਆ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਨੀ ਆ। ਇਹ ਆ ਮੈਂ ਆ, ਮੇਰਾ ਬ੍ਰਦਰ ਆ ਤੇ ਮੇਰੀ ਵੱਡੀ ਭੈਣ ਆ। ਤੇ ਇਹ ਫੋਟੋ ਬਹੁਤ ਪੁਰਾਣੀ ਫੋਟੋ ਆ। ਤੇ ਇਹ ਆ ਗੌਰਵ ਦੀ ਫੋਟੋ। ਤੇ ਇਹ ਆ ਸਾਡਾ ਮਿਰਰ। ਤੇ ਦੇਖ ਲਓ, ਆਹ ਵਾਲੀ ਫੋਟੋ ਜਿਹੜੀ ਆ ਨਾ ਮੇਰੀ ਆ ਤੇ ਮੇਰੀ ਛੋਟੀ ਭੈਣ, ਸੌਰੀ, ਮੇਰੀ ਵੱਡੀ ਭੈਣ ਦੀ ਬੇਟੀ ਆ। ਤੇ ਆ ਡੋਲ ਵਿਚਾਰੀ ਪਿੱਛੇ ਹੀ ਲੁੱਕ ਗਈ ਆ ਡਰੈਸਿੰਗ ਟੇਬਲ ਦੇ ਨਾਲ। ਇਹ ਡੋਲ ਆ, ਮੈਂ ਚੰਡੀਗੜ੍ਹ ਤੋਂ ਲੈ ਕੇ ਆਈ ਸੀ, ਪਿੱਛੇ ਲੱਗੀ ਹੋਈ ਆ। ਤੇ ਇਹ
ਤੇ ਇਹ ਆ ਸਾਡਾ ਮਿਰਰ, ਜਿੱਥੇ ਆਪਾਂ ਰੈਡੀ ਸ਼ੈਡੀ ਹੁੰਨੇ ਆ।
ਸੋ ਅਸੀਂ ਤੇ ਵਧੀਆ ਲੱਗਦੇ ਪਏ ਆ। ਤੇ ਆ ਜਿੱਦਾਂ ਕਿ ਤੁਸੀਂ ਕੰਧਾਂ ਤੇ ਦੇਖ ਰਹੇ ਹੋ ਨਾ, ਨਿਸ਼ਾਨ ਪਏ ਹੋਏ ਆ, ਆ ਵੀ ਦੇਖੋ। ਘਰਾਂ ਵਿੱਚ ਹੁੰਦੇ ਹੋਣੇ ਆ ਛੋਟੇ ਬੱਚੇ ਹਨਾ, ਉਹਨਾਂ ਨੂੰ ਪਤਾ ਹੈ ਕਿ ਇਹ ਨਿਸ਼ਾਨ ਕਿਉਂ ਪਾਉਂਦੇ ਆ। ਮੇਰੀ ਸਿਸਟਰ ਦੀ ਜਦੋਂ ਵੀ ਬੇਟੀ ਆਉਂਦੀ ਹੈ ਨਾ, ਤੇ ਉਹ ਕੰਧਾਂ ਦੇ ਨਿਸ਼ਾਨ ਪਾਉਂਦੀ ਆ, ਲਿਖਣਾ ਹੁੰਦਾ ਉਹਨੇ ਤੇ ਉਹਨੇ ਕੰਧਾਂ ਖਰਾਬ ਕਰਨੀਆਂ ਹੁੰਦੀਆਂ ਸਾਡੀਆਂ, ਤੇ ਕੰਧਾਂ ਖਰਾਬ ਕਰ ਦਿੰਦੀ ਆ ਉਹ। ਆ ਤੇ ਤੁਹਾਨੂੰ ਅਸੀਂ ਦਿਖਾਇਆ ਨਹੀਂ, ਇਹ ਆ ਸਾਡਾ ਟੇਬਲ। ਟੇਬਲ ਨਾਲੋਂ ਵੱਧ ਅਸੀਂ ਇਹਨੂੰ ਫੋਟੋ ਫਰੇਮ ਬਣਾਇਆ ਹੋਇਆ ਵਾ। ਤੇ ਤੁਹਾਨੂੰ ਪਤਾ ਹੀ ਹੈ, ਮੇਰੇ ਬ੍ਰਦਰ ਦੀ ਫੋਟੋ ਆ, ਇਹ ਮੇਰੀ ਫੋਟੋ ਆ ਤੇ ਮੇਰੇ ਹਨੀ ਸਿੰਘ ਦੀ ਫੋਟੋ ਆ। ਤੇ ਇਹ ਸਾਡੇ ਸਿੱਧੂ ਮੂਸੇ ਵਾਲੇ ਦੀ, ਮੇਰਾ ਬ੍ਰਦਰ, ਇਹ ਮੇਰੇ ਜੀਜੂ, ਮੇਰੀ ਸਿਸਟਰ ਆ। ਆ ਮੇਰੀ ਮੰਮਾ ਦੀ ਫੋਟੋ ਆ ਵਿਆਹ ਦੇ ਟਾਈਮ ਦੀ ਤੇ ਮੇਰੇ ਪਾਪਾ ਨੇ। ਦੇਖੋ, ਮੇਰੀ ਮੰਮਾ ਤੇ ਪਾਪਾ ਕਿੰਨੇ ਸੋਹਣੇ ਹੁੰਦੇ ਸੀ। ਤੇ ਆਹ ਮੇਰਾ ਸਿੱਧੂ ਮੂਸੇਵਾਲਾ ਬਾਈ ਆ ਤੇ ਇਹ ਵੀ ਮੇਰੀ ਫੋਟੋ ਆ ਤੇ ਇਹ ਮੇਰਾ ਹਨੀ ਸਿੰਘ ਆ, ਜਿੱਦਾਂ ਕਿ ਤੁਸੀਂ ਫੋਟੋਜ਼ ਦੇਖ ਰਹੇ ਹੋ। ਤੇ ਇਹ ਸਾਡੀ ਜਾਨਵੀ ਆ, ਮੇਰੀ ਸਿਸਟਰ ਦੀ ਬੇਟੀ, ਇਹਨਾਂ ਦੀ ਬੇਟੀ ਆ ਇਹ, ਤੇ ਬਾਕੀ ਬ੍ਰਦਰ ਦੀ ਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਮੈਨੂੰ ਸਿੱਧੂ ਮੂਸੇਵਾਲੇ ਬਾਈ ਨਾਲ ਕਿੰਨਾ ਜ਼ਿਆਦਾ ਪਿਆਰ ਆ। ਮੈਂ ਫੋਟੋਜ਼ ਉਹਨਾਂ ਦੇ ਲਗਾ ਕੇ ਰੱਖੀਆਂ ਹੋਈਆਂ ਨੇ। ਬਾਕੀ ਲੋਕ ਕੀ ਕਹਿੰਦੇ ਨੇ ਇਹਦਾ ਚੀਜ਼। ਤੇ ਇਹ ਵਿਹੜਾ ਵਾ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਇੱਥੇ ਟਾਇਲ ਨਹੀਂ ਲੱਗੀ ਹੋਈ। ਤੇ ਨਾ ਕਿਉਂਕਿ ਉਦੋਂ ਨਾ ਇੱਥੇ ਵੀ ਦਰਵਾਜ਼ਾ ਨਹੀਂ ਸੀ ਲੱਗਾ, ਇੱਥੇ ਵੀ ਨਹੀਂ ਸੀ ਲੱਗਾ, ਤੇ ਵੈਸੇ ਹਜੇ ਵੀ ਨਹੀਂ ਲੱਗਾ ਇੱਥੇ, ਬਟ ਇਹਦਾ ਲੱਗ ਗਿਆ ਵਾ। ਇਸ ਕਰਕੇ ਸਾਨੂੰ ਮਤਲਬ ਆਹ ਚੀਜ਼ ਛੱਡਣੀ ਪੈਣੀ ਸੀ, ਤੇ ਕਿਉਂਕਿ ਕਮਰੇ ਜਿਹੜੇ ਪਿਛਲੇ ਨੀਵੇਂ ਆ। ਤੇ ਇਹ ਜਿਹੜੇ ਕੱਪੜੇ ਆ, ਇਹ ਆ ਧੋਤੇ ਹੋਏ ਕੱਪੜੇ, ਮੰਮੀ ਉੱਤੋਂ ਲੈ ਕੇ ਆਈ ਸੀ। ਇਹ ਆ ਮੇਰੀ ਮੰਮੀ ਦਾ ਵਿਆਹ ਵਾਲੇ ਟਾਈਮ ਦਾ ਕੂਲਰ ਜੋ ਕਿ ਆਪਾਂ ਇੱਥੇ ਲਗਾਇਆ ਹੋਇਆ ਵਾ। ਇਹਦੀ ਬੈਕ ਸਾਈਡ ਤੇ ਸਾਡਾ ਸਟੋਰ ਆ ਤੇ ਹਜੇ ਦੇਖੋ ਕੋਈ ਵੀ ਤਿਆਰੀ ਨਹੀਂ ਹੋਈ ਹੋਈ ਹਜੇ। ਇਹ ਸਾਡੀਆਂ ਪੌੜੀਆਂ ਨੇ ਤੇ ਪੌੜੀਆਂ ਤੇ ਵੀ ਹਜੇ ਆਪਾਂ ਟਾਈਲਾਂ ਵਗੈਰਾ ਨਹੀਂ ਲਗਾਈਆਂ ਹੋਈਆਂ। ਤੇ ਇਹ ਹੈ ਸਾਡਾ ਸੋਹਣਾ ਜਿਹਾ ਰੂਮ। ਪਹਿਲਾਂ ਤਾਂ ਚੱਪਲ ਖੋਲ ਲਈਏ। ਇਹ ਆ ਜੀ ਮੇਰਾ ਰੂਮ, ਇੱਥੇ ਮੈਂ ਸੌਂਦੀ ਆ ਤੇ ਇੱਥੇ ਮੇਰੇ ਗਣਪਤੀ ਜੀ ਵੀ ਰਹਿੰਦੇ ਨੇ। ਇਹ ਮੇਰੇ ਗਣਪਤੀ ਜੀ ਨੂੰ ਠੰਡ ਨਾ ਲੱਗਦੀ, ਇਸ ਕਰਕੇ ਮੈਂ ਢੱਕ ਕੇ ਰੱਖਦੀ ਆ ਇਹਨਾਂ ਨੂੰ। ਸ਼ੂਗਰ ਨੂੰ ਨੇ ਪੈਸੇ ਵੀ ਲਗਾਏ ਹੋਏ ਨੇ ਤੇ ਇਹਨਾਂ ਨੂੰ ਮੈਂ ਲੁਕਾ ਕੇ ਰੱਖਣੀ ਹੁੰਦੀ ਆ। ਤੇ ਦੇਖੋ ਤੁਸੀਂ ਸਾਡੇ ਗੰਨੂ ਨੂੰ ਤੇ ਸਾਡੇ ਰਾਧਾ ਕ੍ਰਿਸ਼ਨ ਜੀ ਵਾਲੀ ਫੋਟੋ ਬਹੁਤ ਪਿਆਰੀ ਫੋਟੋ ਲੱਗਦੀ ਆ ਮੈਨੂੰ। ਇਹ ਮੇਰੇ ਮਹਾਦੇਵ ਜੀ ਆ ਤੇ ਇਹ ਆ ਮੇਰਾ ਰੂਮ। ਤੇ ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਵੈਡਿੰਗ ਹੋਈ ਆ, ਬਟ ਹਜੇ ਆ ਤਾਰਾਂ ਵਗੈਰਾ ਨਹੀਂ ਸਿਸਟਮ ਹੋਈਆਂ। ਤੇ ਏਸੀ ਲਿਆ ਸੀ। ਹੁਣ ਇਹ ਮਤ ਸੋਚ ਲਿਓ ਕਿ ਏਸੀ ਪੈਸਾ ਬੜਾ, ਇਹਦੇ ਘਰ ਏਸੀ ਵਗੈਰਾ ਲੱਗੇ ਆ, ਹਨਾ। ਇਹ ਵੀ ਇਨਸਾਨ ਬੜੀ ਮੁਸ਼ਕਲ ਦੇ ਨਾਲ ਚੀਜ਼ਾਂ ਖਰੀਦਦਾ ਵਾ ਤੇ ਕਮੇਟੀਆਂ ਪਾ ਪਾ ਕੇ ਜਾਂ ਕਿੱਦਾਂ ਵੀ। ਤੇ ਬਾਕੀ ਲਗਾਏ ਹੋਏ ਆ ਕੈਮਰੇ ਇਹਦੇ ਵਿੱਚ। ਤੇ ਉਹ ਹੈ ਮੇਰਾ YouTube ਤੋਂ ਮਿਲਿਆ ਸੀ ਮੈਨੂੰ ਗੋਲਡ, ਸੌਰੀ ਗੋਲਡਨ ਬਟਨ ਤਾਂ ਨਹੀਂ ਮਿਲਿਆ, ਚਲੋ ਉਹ ਵੀ ਕਦੀ ਨਾ ਕਦੀ ਰੱਬ ਦਊਗਾ। ਤੇ ਇਹ ਸੀ ਮੇਰਾ ਬਟਨ, ਮੈਨੂੰ ਪਤਾ ਨਹੀਂ ਹੈ ਕਿ ਇਹਨੂੰ ਕੀ ਕਹਿੰਦੇ ਆ ਵੈਸੇ, ਪਰ ਜਿਹੜਾ ਬਟਨ ਵਾ ਇਹ ਮੈਨੂੰ YouTube ਵੱਲੋਂ ਮਿਲਿਆ ਸੀ ਜਦੋਂ ਮੇਰੇ ਇੱਕ ਲੱਖ ਸਬਸਕ੍ਰਾਈਬਰ ਕੰਪਲੀਟ ਹੋ ਗਏ ਸੀ ਤੇ ਇਹ ਮੈਨੂੰ ਉਦੋਂ ਮਿਲਿਆ ਸੀ।
ਮੈਂ ਇੱਥੇ ਪੜ੍ਹਦੀ ਹੁੰਦੀ ਹਾਂ ਤੇ ਮੈਂ ਬੁੱਕਸ ਪਿੱਛੇ ਰੱਖ ਦਿੰਦੀ ਹਾਂ। ਤੇ ਬਾਕੀ ਇਹ ਸਾਡਾ ਬੁਲਟ ਆ, ਢੱਕਿਆ ਹੋਇਆ ਵਾ, ਅੰਦਰ ਲਗਾਇਆ ਹੋਇਆ ਵਾ।
ਤੇ ਬਾਕੀ ਉਹ ਪਿੱਛੇ ਸਾਡਾ ਸਟੋਰ ਆ, ਉਹ ਮੈਂ ਦਿਖਾ ਨਹੀਂ ਸਕਦੀ, ਉਹਦੀ ਹਾਲਤ ਬੜੀ ਖਰਾਬ। ਰਜਾਈਆਂ ਰਜੂਈਆਂ ਰੱਖੀਆਂ ਹੋਣਗੀਆਂ, ਸਮਾਨ ਫਾਲਤੂ ਉੱਥੇ ਵਾੜਿਆ ਹੁੰਦਾ ਵਾ। ਤੇ ਛੋਟਾ ਜਿਹਾ ਵਾ ਤੇ ਅਸੀਂ ਇਹ ਸੋਚਿਆ ਵਾ ਕਿ ਬਾਅਦ ਵਿੱਚ ਆਪਾਂ ਇਹਨੂੰ ਮਤਲਬ ਕਰਕੇ ਨਾ ਢਾਹ ਕੇ ਇਹਨੂੰ ਤੇ ਇੱਥੇ ਕੁਝ ਹੋਰ ਬਣਾਵਾਂਗੇ ਜਦੋਂ ਰੱਬ ਜੀ ਪੈਸੇ ਦੇਣਗੇ। ਇਹ ਆ ਮੇਰੀ ਦਾਦੀ ਦਾ ਕਮਰਾ ਤੇ ਕਮਰੇ ਨੂੰ ਵੇਖ ਕੇ ਹੀ ਐਂ ਲੱਗਦਾ ਹਨਾ ਜਿੱਦਾਂ ਪਿਛੋਕੜ ਦੀਆਂ ਚੀਜ਼ਾਂ ਸਾਂਭੀਆਂ ਹੁੰਦੀਆਂ ਨੇ। ਆਹ ਮਤਲਬ ਜਿਹੜਾ ਮੰਜਾ ਵਾ ਨਾ, ਕਿੰਨਾ ਪੁਰਾਣਾ ਮੰਜਾ ਵਾ। ਤੇ ਹਜੇ ਆਪਾਂ ਇੱਥੇ ਵੀ ਨਾ ਟਾਈਲਾਂ ਵਗੈਰਾ ਨਹੀਂ ਲਾਈਆਂ, ਹਜੇ ਵੀ ਪਹਿਲੀ ਪਹਿਲਾ ਹੀ ਆ ਰੂਮ ਜਿਹੜਾ ਵਾ ਕਲੀ ਵਗੈਰਾ। ਤੇ ਆ ਉਹਨਾਂ ਦਾ ਬੈੱਡ ਆ, ਇੱਥੇ ਦਾਦੂ ਸੌਂਦੇ ਆ। ਉਹਨਾਂ ਨੇ ਪੇਟੀ ਵੀ ਉੱਤੇ ਚੜ੍ਹ। ਸਾਡੇ ਘਰ ਨਾ ਕਮਰਿਆਂ ਸਮਾਨ ਬਹੁਤ ਆ ਪਰ ਕਮਰੇ ਘੱਟ ਪੈ ਗਏ ਆ। ਤੇ ਇਹਨਾਂ ਨੇ ਇੱਥੇ ਰੱਖੀ ਹੋਈਆਂ ਪੇਟੀਆਂ ਵੀ ਦੇਖੋ, ਬਹੁਤ ਪੁਰਾਣੀਆਂ ਪੇਟੀਆਂ ਰੱਖੀਆਂ ਹੋਈਆਂ ਨੇ ਮੇਰੀ ਦਾਦੀ ਜੀ ਦੇ ਟਾਈਮ ਦੀਆਂ। ਆ ਦਾਦੀ ਦੀ ਆ, ਪੜਦਾਦੀ ਦੀ ਆ, ਤੇ ਪੜਦਾਦੀ ਤਾਂ ਹੁਣ ਨਹੀਂ ਰਹੇ। ਤੇ ਬਾਕੀ ਦਾਦੀ ਨੇ ਆਪਣਾ ਸਮਾਨ ਰੱਖਿਆ ਹੋਇਆ। ਦਾਦੀ ਨਾ ਆਪਣਾ ਨਾ ਵੱਖਰੀ ਪੂਜਾ ਕਰਦੇ ਆ ਇੱਥੇ, ਇਹਨਾਂ ਨੇ ਵੱਖਰਾ ਹੀ ਆਪਣਾ ਮੰਦਿਰ ਬਣਾਇਆ ਹੋਇਆ ਵਾ। ਤੇ ਇੱਥੇ ਰੱਖੇ ਲਗਾਏ ਹੋਏ ਆ ਭੜੋਲੇ, ਜਿਨ੍ਹਾਂ ਵਿੱਚ ਕਣਕ ਪਾਈ ਹੋਈ ਆ, ਚੌਲ ਪਾਏ ਹੋਏ ਨੇ ਇਹਨਾਂ ਦੇ ਵਿੱਚ। ਤੇ ਇਹ ਸੀ ਮੇਰੀ ਦਾਦੀ ਦਾ ਰੂਮ ਆ। ਤੁਹਾਨੂੰ ਦਿਖਾਨੀ ਆ ਆਪਣੀ ਛੱਤ। ਇਹ ਦੇਖੋ ਚੁੱਲ੍ਹਾ, ਤੇ ਇਹ ਵੀ ਮੇਰੀ ਦਾਦੀ ਨੇ ਬਣਾਇਆ ਹੋਇਆ ਚੁੱਲ੍ਹਾ ਵਾ। ਤੇ ਤੁਹਾਨੂੰ ਮੈਂ ਆਪਣੀ ਛੱਤ ਦਿਖਾਨੀ ਆ। ਉਹ ਸਾਡਾ ਹਨੂ ਬੈਠਾ ਸੀ ਠੰਡ ਵਿੱਚ। ਇਹ ਸਾਡਾ ਹਨੀ ਸਿੰਘ ਹੈ।
ਤੇ ਇਹ ਹੈ ਸਾਡਾ ਕੋਠਾ। ਪੰਜਾਬੀ 'ਚ ਕਹਿੰਦੇ ਆ ਕੋਠਾ ਤੇ ਉਹਦਾ ਲੋਕੀ ਕਹਿੰਦੇ ਆ ਛੱਤ। ਟਰਾਈ ਲੱਗੀ ਹੋਈ ਆ ਫੋਨ ਦੇ ਉੱਤੇ। ਇਹ ਹੈ ਮੇਰੀ ਦਾਦੀ। ਹੂੰ ਭੂਆ ਨਾਲ ਲੱਗੇ ਹੋਏ ਗੱਲਾਂ ਮਾਰਨ। ਵੇਖੋ ਗਾਇਸ, ਕਿੰਨਾ ਸੋਹਣਾ ਵਿਊ ਆ ਕੋਠੇ ਦਾ। ਧੁੰਦ ਪਈ ਹੋਈ ਹੈ। ਇਹ ਸਾਡਾ ਹਨੀ ਸਿੰਘ। ਉਹ ਵੇਖੋ ਮੋਗੂ। ਇਹ ਵੇਖੋ, ਖੇ ਵੇਖੋ ਖੇਡਦਾ ਕਿੱਦਾਂ ਹੈ ਨਾ ਸ਼ੇਰ ਦਾ ਨਾ। ਵੇਖਿਓ, ਆਹ ਵੇਖੋ, ਦੰਦੀਆਂ ਨਹੀਂ ਵੜਦਾ, ਐ ਖੇਡਦਾ। ਰਾਤ ਨੂੰ ਵੀ ਆਣ ਕੇ ਇਦਾਂ ਹੀ ਖੇਡਦਾ ਵਾ। ਵੇਖੋ ਮੱਛਰ ਗਿਆ। ਵਲੋਗ ਦਾ ਕਰਦੇ ਆ ਇੱਥੇ ਹੀ ਐਂਡ। ਵਲੋਗ ਪਸੰਦ ਆਇਆ ਹੋਏ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ। Bye bye.